ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਪੱਖੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਘਰੇਲੂ ਵੈੜਾਂ ਭਰਾ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਦਾ ਨੰਬਰ ਲਿਖਾਂਗੇ ਸਕਰੀਨ ਦੇ ਉੱਪਰ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਂ ਗੁਰਸੇਵਕ ਸਿੰਘ ਜੀ, ਪਿੰਡ ਪੱਖੋ ਜੀ, ਜ਼ਿਲ੍ਹਾ ਬਰਨਾਲਾ ਜੀ।
ਪਿੰਡ? ਜ਼ਿਲ੍ਹਾ? ਹਾਂਜੀ ਬਾਈ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ।
ਪਹਿਲੀ ਬੈੜ ਬਾਈ ਤਿੰਨ ਸਾਢੇ ਤਿੰਨ ਮਹੀਨੇ ਹੋਇਆ ਸੂਈ ਨੂੰ ਇਹਨੂੰ, ਤੇ ਗਿਆਰਾਂ ਲੀਟਰ ਦੁੱਧ ਹੈ ਇਹਦੇ ਥੱਲੇ।
ਹਾਂਜੀ। ਹਾਂਜੀ, ਚਾਹੇ ਦੋ ਡੰਗ ਚੁੱਕ ਲੈ ਜੀ ਯਾਰ।
ਹਾਂ, ਚਾਹੇ ਦੋ ਡੰਗ ਚੋਲੇ, ਤਿਆਰ ਚੋਲੇ, ਜਿੰਨੇ ਵੀ ਅਗਲੇ। ਠੰਡੀ ਸੀਲ ਪੂਰੀ ਆ, ਪੈਰ ਨਹੀਂ ਪੜਦੀ, ਇੱਥੇ ਖੜਾ ਦਈਏ ਆਪਾਂ, ਠੀਕ ਹੈ ਨਾ।
ਠੀਕ ਆ। ਰੇਟ ਭਰਾ ਜਾਇਜ਼ ਇਹਦਾ?
ਰੇਟ ਇਹਦਾ ਬਿਆਲੀ ਹਜ਼ਾਰ ਰੁਪਇਆ ਮੁੱਲ ਕਰਦੇ ਆ ਬਾਈ।
ਤੇ ਬੱਚਾ?
ਬੱਚਾ ਤੇ ਇਹਦਾ ਗੁਜ਼ਰ ਗਿਆ ਸੀਗਾ।
ਠੀਕ ਆ ਜੀ।
ਹਾਂ, ਉਹਦਾ ਦੂਜੇ ਤੀਜੇ ਦਿਨ ਹੀ ਗੁਜ਼ਰ ਗਿਆ ਸੀ।
ਠੀਕ ਆ।
ਹਾਂ,
ਤੇ ਲੋ ਭਰਾ, ਲੇਵਾ ਤੁਸੀਂ ਦੇਖ ਸਕਦੇ ਹੋ, ਠੰਡੀ ਸੀਲ ਆ ਬਾਈ ਨੇ ਹੱਥ ਉੱਤੇ ਮਾਰ ਕੇ ਦਿਖਾਤਾ, ਦੇਖ ਤੁਹਾਨੂੰ ਚੈੱਕ ਕਰ ਸਕਦੇ ਹੋ। ਪਿਛਲੀ ਸਾਈਡ ਆ ਗਈ। ਲਓ ਜੀ, ਚੈੱਕ ਕਰ ਸਕਦੇ ਹੋ। ਤੋਰ ਦੋ ਭਰਾ ਨੂੰ ਮਾੜਾ ਜਿਹਾ। ਲਓ ਜੀ, ਪੂਰਾ ਤੁਹਾਨੂੰ ਦਿਖਾ ਦਿੰਦੇ ਕਰਮਾਂ ਵਾਲੀ ਦਾ। ਲਓ ਜੀ, ਜਰਸੀ ਗਾਂ।
ਠੰਡੀ ਸੀਲ ਤਾਂ ਪੂਰੀ ਆ।
ਠੀਕ ਹੈ ਜੀ। ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ, ਚੰਗੀ ਪਲੀ ਬਲੀ। ਮੋੜ ਲਿਆ ਬਾਈ। ਲਿਓ ਜੀ, ਲਿਓ ਲਿਓ।
ਹਾਂ ਜੀ।
ਰੇਟ ਭਰਾ ਜਾਇਜ਼ ਇਹਦਾ?
ਰੇਟ ਬਸ ਯਾਰ ਬਿਆਲੀ ਹਜ਼ਾਰ ਰੁਪਇਆ ਮੁੱਲ ਹੀ ਆ, ਬਾਕੀ ਮੌਕੇ ਤੇ ਕਰ ਦਾਂਗੇ ਮਾਨਤਾਨ।
ਅੱਛਾ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਬਿਆਲੀ ਕੁ ਹਜ਼ਾਰ ਬਾਈ ਨੇ ਰੇਟ ਕਰਿਆ, ਘਰੇਲੂ ਵੈੜਾਂ। ਠੀਕ ਹੈ ਜੀ। ਲਓ ਜੀ, ਲੇਵਾ ਫਿਰ ਚੈੱਕ ਕਰ ਸਕਦੇ, ਚਾਰੇ ਥਣ ਇੱਕੋ ਜਿਹਾ ਵਿੱਥੀ ਤੇ ਆ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵੈੜ ਦੱਸੋ ਜਾਣਕਾਰੀ।
ਦੂਜੀ ਬੈੜ ਬਾਈ ਸਾਢੇ ਤਿੰਨ ਕੁ ਮਹੀਨੇ ਹੋਇਆ ਸੂਈ ਨੂੰ, ਤੇ ਮੈਂ ਵਰਗਾ ਦੁੱਧ ਆ, ਠੰਡੀ ਸੀਲ ਇਹ ਵੀ ਫੁੱਲ ਆ ਪੂਰੀ, ਠੀਕ ਹੈ ਨਾ।
ਹਾਂਜੀ, ਠੀਕ ਹੈ ਜੀ। ਹਾਂਜੀ,
ਤੇ ਇਹਦੇ ਥੱਲੇ ਦਸ ਕੁ ਲੀਟਰ ਦੁੱਧ ਆ।
ਠੀਕ ਹੈ, ਦਸ ਲੀਟਰ।
ਹਾਂ,
ਤੇ ਬੱਚਾ?
ਬੱਚਾ ਇਹਦਾ ਵੀ ਗੁਜ਼ਰਿਆ ਹੋਇਆ ਯਾਰ।
ਬੱਚਾ ਇਹਦਾ ਵੀ ਗੁਜ਼ਰਿਆ ਵਾ।
ਹਾਂ, ਰੇਟ ਇਹਦਾ ਪੈਂਤੀ ਹਜ਼ਾਰ ਰੁਪਇਆ ਮੁੱਲ ਆ ਬਾਈ।
ਤੇ ਰੇਟ ਭਰਾ ਜਾਇਜ਼ ਆ, ਪਹਿਲੇ ਦੱਸ ਦਿਓ। ਠੀਕ ਹੈ ਜੀ।
ਹਾਂ
ਲਓ ਜੀ, ਚੈੱਕ ਕਰ ਸਕਦੇ ਹੋ, ਰੇਟ ਬਾਈ ਨੇ ਆਪਾਂ ਨੂੰ ਪਹਿਲੇ ਹੀ ਦੱਸਤਾ। ਠੀਕ ਹੈ ਨਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਲਓ ਜੀ, ਲੇਵਾ ਥਣ ਤੇ ਠੀਕ ਹੈ ਜੀ, ਬਾਕੀ ਸੇਵਾ ਦੇ ਸਿਰ ਤੇ ਦੁੱਧ ਹਨਾ। ਤੇ ਬਾਈ ਨੇ ਆਪਾਂ ਨੂੰ ਸਾਰਾ ਕੁਝ ਦੱਸਤਾ, ਚਾਹੇ ਦੋ ਡੰਗ ਚੁੱਕ ਲੈ ਜੀ।
ਹਾਂ ਹਾਂ, ਭਾਵੇਂ ਚਾਰ ਝੋਲੇ ਯਾਰ।
ਠੀਕ ਹੈ ਜੀ।
ਹਾਂ
ਲਿਆਓ, ਤੋਰ ਦੋ ਭਰਾ ਨੂੰ ਵੀ। ਲਓ ਜੀ, ਘਰੇਲੂ ਵੈੜਾਂ ਦੋਨੇ। ਲਓ ਜੀ,
ਹੈ।
ਲਓ ਜੀ, ਫੇਸ ਚੈੱਕ ਕਰ ਸਕਦੇ ਹੋ। ਮੱਝਾਂ ਵਰਗਾ ਦੁੱਧ ਬਾਈ ਦਾ?
ਜਮਾ ਬਾਈ ਜਮਾ, ਮੈਂ ਕਿਹਾ ਮੱਝਾਂ ਵਰਗਾ।
ਠੀਕ ਹੈ ਜੀ, ਠੀਕ ਹੈ ਲਓ।
ਇਹਦਾ ਹੁਣ ਘਰ ਦੀ ਮਜਬੂਰੀ ਹੋ ਗਈ ਕੋਈ, ਤਾਂ ਵੇਚਣੀਆਂ ਪੈ ਗਈਆਂ ਯਾਰ।
ਠੀਕ ਹੈ ਜੀ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਹੋ ਕੱਦ ਬੈੱਡ ਕਰਮਾਂ ਵਾਲੇ ਦਾ ਸਾਰਾ।
ਬਾਕੀ ਜਰਸੀ ਚ ਆ ਗਈ ਪੰਜਾਬ ਵਾਲੀ।
ਠੀਕ ਹੈ ਜੀ, ਬਾਕੀ ਚੰਗੀ ਪਲੀ ਪਲੂਸੀ ਭਰਾ। ਲਓ ਜੀ, ਠੀਕ ਹੈ ਜੀ, ਠੀਕ ਹੈ।
ਹਾਂ, ਪੂਰੀ ਸਮਝ ਵੀ ਐ ਨਹੀਂ ਗੱਲ ਕੋਈ।
ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਘਰੇਲੂ ਵੈੜਾਂ ਭਰਾ। ਠੀਕ ਹੈ ਜੀ, ਪਿੰਡ ਪੱਖੋਕੇ ਤੇ ਬਾਈ ਦਾ ਨੰਬਰ ਟਾਈਟਲ ਵਿੱਚ ਉੱਪਰਲੀ ਸਾਈਡ ਲਿਖਿਆ ਹੋਊਗਾ, ਜਿਹੜਾ ਲੋਗੋ 'ਚ ਲਿਖਿਆ ਹੁੰਦਾ ਉਹ ਆਪਣਾ ਨੰਬਰ ਹੁੰਦਾ। ਜੇ ਕਿਸੇ ਨੇ ਐਡ ਕਰਾਉਣੀ ਆ ਤਾਂ ਜੀਤਾ ਫਾਰਮ ਟੀਵੀ ਬਰਨਾਲਾ ਤੇ ਬਾਕੀ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.